ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਸੱਤਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ ਸੱਤ ਪੁਆਇੰਟ ਇੱਕ ਤੇ ਇਹਦੇ ਅਗਲੇ ਦੋ ਸਵਾਲ ਤੀਜਾ ਚੌਥਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਦਸਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਾ ਕੇ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ। ਉੱਥੇ ਤੁਹਾਨੂੰ ਮਿਲੇਗੀ tenth English M C B, tenth English literature, tenth grammar, tenth science, tenth math notes, ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਬੱਚਿਓ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਉਹਨਾਂ ਤੀਜਾ ਸਵਾਲ ਕੀ ਕਹਿੰਦਾ। ਕਹਿੰਦੇ ਨਿਰਧਾਰਿਤ ਕਰੋ। ਇੱਥੇ ਬੱਚਿਓ ਰਾਰਾ ਰਹਿ ਗਿਆ, ਇਹ ਰਾਰਾ ਰਹਿ ਗਿਆ ਟਾਈਪਿੰਗ ਦਾ, ਇੱਥੇ ਮੈਂ ਲਿਖ ਦਿੰਦਾ। ਨਿਰਧਾਰਿਤ ਕਰੋ ਕਿ ਕੀ ਬਿੰਦੂ ਇੱਕ ਪੰਜ ਦੋ ਤਿੰਨ ਅਤੇ ਘਟਾਓ ਦੋ ਘਟਾਓ ਗਿਆਰਾਂ ਸਮਰੇਖੀ ਹਨ। ਠੀਕ ਹੈ, ਅਸੀਂ ਇਹ ਇਹਦੀ ਇਹਨੂੰ ਨਿਰਧਾਰਨ ਕਰਨਾ, ਪਤਾ ਲਗਾਉਣਾ। ਸਮਰੇਖੀ ਦਾ ਹੁੰਦਾ ਹੈ ਵੀ ਇੱਕੋ ਰੇਖਾ ਉੱਤੇ ਸਥਿਤ ਹਨ। ਠੀਕ ਹੈ, ਜਿਵੇਂ ਅਸੀਂ ਕਹਿ ਲਈਏ ਵੀ ਜਿੱਦਾਂ ਇਹ ਇੱਕ ਰੇਖਾ ਹੈਗੀ ਹੈ, ਰੇਖਾ ਹੈਗੀ ਹੈ ਤੇ ਇਹ ਮੰਨ ਲਓ ਇੱਕ ਬਿੰਦੂ ਇਹ ਹੋ ਗਿਆ, ਇੱਕ ਇਹ ਹੋ ਗਿਆ ਤੇ ਇੱਕ ਇਹ ਹੋ ਗਿਆ। ਹੁਣ ਬੱਚਿਓ ਇਹ ਮੰਨ ਲਓ A ਹੈਗਾ, ਇਹ ਮੰਨ ਲਓ B ਹੈਗਾ, ਇਹ ਮੰਨ ਲਓ C ਹੈਗਾ। ਹੁਣ ਬੱਚਿਓ ਇਹ ਦੇਖੋ, ਇਹ ਹੈਗੇ ਨੇ ਸਮਰੇਖੀ ਕਿਉਂਕਿ ਇੱਕੋ ਰੇਖਾ ਉੱਤੇ ਸਥਿਤ ਹਨ। ਤੇ ਇਹਦਾ ਹੁਣ ਜੁਗਤੀ ਕੀ ਹੈ ਉਹ ਮੈਂ ਤੁਹਾਨੂੰ ਦੱਸਦਾ। ਇਹਦੇ ਇਹ ਜਿਹੜੇ ਇਹ ਲਿਖੀ ਗੱਲ ਮੈਂ ਤੇ ਇਹਨੂੰ ਸਮਝ ਆ ਜਾਏਗੀ ਤੁਹਾਨੂੰ। ਤੇ ਹੱਲ ਸ਼ੁਰੂ ਕਰਦੇ ਹਾਂ। ਮੰਨ ਲਓ ਕਿ ਬਿੰਦੂ A, ਇਹਨੂੰ ਨਾਂ ਦਿੱਤਾ A, ਇਹਨੂੰ ਨਾਂ ਦਿੱਤਾ B ਤੇ ਤੀਜੇ ਨੂੰ ਦਿੱਤਾ ਨਾਂ C, ਇਹ ਹਨ। ਠੀਕ ਹੈ, ਫਿਰ ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ ਐਕਸ ਇੱਕ ਵਾਈ ਇੱਕ ਅਤੇ ਐਕਸ ਦੋ ਵਾਈ ਦੋ ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਬਰਾਬਰ ਇਹ ਵਾਲਾ ਹੈਗਾ। ਅਸੀਂ ਜਾਣਦੇ ਹਾਂ, ਪਹਿਲਾ ਦੂਜਾ ਸਵਾਲ ਅਸੀਂ ਕਰ ਚੁੱਕੇ ਹਾਂ, ਇਹਦੀ ਵਰਤੋਂ ਕੀਤੀ ਹੈ ਦੂਰੀ ਸੂਤਰ ਦੀ। ਠੀਕ ਹੈ, ਹੁਣ ਬਿੰਦੂਆਂ ਦੇ ਸਮਰੇਖੀ ਹੋਣ ਲਈ ਬਿੰਦੂਆਂ ਦੇ ਦੋ ਜੋੜਿਆਂ ਦੀਆਂ ਦੂਰੀਆਂ ਦਾ ਜੋੜ ਤੀਜੇ ਜੋੜੇ ਦੀ ਦੂਰੀ ਦੇ ਬਰਾਬਰ ਹੋਣਾ ਲਾਜ਼ਮੀ ਹੈ। ਇਹਦਾ ਮਤਲਬ ਇਹ ਵੀ ਬੱਚਿਓ ਕਿ A ਵਿਚਲੀ ਦੂਰੀ ਤੇ B ਵਿਚਲੀ ਦੂਰੀ ਇੱਕ ਜੋੜੇ ਦੀ ਦੂਰੀ ਹੋ ਗਈ, ਤੇ ਦੂਜਾ ਜੋੜਾ B ਅਤੇ C ਇਸ ਜੋੜੇ ਦੀ ਦੂਰੀ, ਇਹ ਦੋਨਾਂ ਦਾ ਜੋੜ ਭਾਵ A B ਦੀ ਦੂਰੀ B C ਦੀ ਦੂਰੀ ਜਿਹੜੇ ਜੋੜ ਦਈਏ, ਜੇ ਇਹ A ਤੋਂ ਲੈ ਕੇ C ਤੱਕ ਦੀ ਪੂਰੀ ਪੂਰੀ ਦੂਰੀ ਦੇ ਬਰਾਬਰ ਆਵੇ ਤੇ ਫਿਰ ਅਸੀਂ ਕਵਾਂਗੇ ਕਿ ਇਹ ਸਮਰੇਖੀ ਬਿੰਦੂ ਹਨ। ਭਾਵ ਇੱਕ ਜੋੜਾ, ਇੱਥੇ ਤਿੰਨ ਜੋੜੇ ਬਣਨਗੇ ਨਾ, ਇੱਕ A ਔਰ B ਬਣੇਗਾ, ਇੱਕ B ਔਰ C ਬਣੇਗਾ ਤੇ ਇੱਕ C ਔਰ A ਬਣੇਗਾ। ਭਾਵ ਜੋੜਾ A ਔਰ B ਦੀ ਦੂਰੀ, ਜੋੜੇ B ਔਰ C ਦੀ ਦੂਰੀ, ਇਹਨਾਂ ਨੂੰ ਜੋੜ ਦਈਏ ਤੇ ਫਿਰ ਇਹ A ਔਰ C ਦੀ ਦੂਰੀ ਲਈਏ, ਤੇ ਜੇ ਇਹ ਦੋਨੋਂ ਬਰਾਬਰ ਆਉਣ ਤੇ ਫਿਰ ਉਹ ਸਮਰੇਖੀ ਹੈਗੇ ਨੇ, ਨਹੀਂ ਤੇ ਨਹੀਂ। ਕਿਉਂਕਿ ਜੇ ਇਹ, ਇਹ B ਉੱਤੇ ਜਾਂ ਥੱਲੇ ਹੋ ਜਾਏ ਤੇ ਫਿਰ ਕੀ ਹੋ ਜਾਏਗਾ, ਜਿਹੜੇ ਦੋ ਜੋੜਿਆਂ ਦਾ ਜੋੜ ਹੈਗਾ, ਦੂਰੀਆਂ ਦਾ ਜੋੜ ਹੈਗਾ, ਉਹ ਤੀਜੇ ਤੋਂ ਵੱਧ ਆਏਗਾ। ਸੋ ਇਸ ਗੱਲ ਦਾ ਖਿਆਲ ਰੱਖਣਾ ਬਸ। ਅਸੀਂ ਇਹ ਹੁਣ ਇਹ ਸਿੱਧ ਕਰਨਾ ਹੈ ਕਿ ਕੋਈ ਵੀ ਦੋ ਜੋੜਿਆਂ ਦੀ ਜਿਹੜੀ ਦੂਰੀ ਹੈ ਨਾ, ਦੋ ਜੋੜਿਆਂ ਦੀ ਦੂਰੀ ਦਾ ਜੋੜ ਉਹ ਤੀਜੀ ਜੋੜੀ ਦੇ ਤੀਜੇ ਜੋੜੇ ਦੀ ਦੂਰੀ ਦੇ ਬਰਾਬਰ ਹੈਗਾ ਜਾਂ ਨਹੀਂ। ਠੀਕ ਹੈ, ਉਹ ਦੇਖੀਏ ਹੁਣ। ਹੁਣ ਦੂਰੀ ਏ ਬੀ ਇੱਕ ਘਟਾ ਦੋ ਵਰਗ, ਪੰਜ ਘਟਾ ਤਿੰਨ ਦੋ, ਇੱਕ ਘਟਾ ਦੋ ਘਟਾ ਇੱਕ, ਪੰਜ ਚੋਂ ਤਿੰਨ ਦਾ ਦੋ, ਘਟਾ ਇੱਕ ਦਾ ਵਰਗ ਇੱਕ, ਦੋ ਦਾ ਵਰਗ ਚਾਰ, ਚਾਰ ਇੱਕ ਪੰਜ, ਪੰਜ ਵਰਗਮੂਲ ਆ ਗਿਆ। ਇਹਨੂੰ ਦੇਤਾ ਨੰਬਰ ਇੱਕ। ਦੂਰੀ ਬੀ ਸੀ ਬਰਾਬਰ ਦੋ ਘਟਾ ਘਟਾ ਦੋ ਪੂਰੇ ਦਾ ਵਰਗ ਜਮਾ ਤਿੰਨ ਘਟਾ ਘਟਾਓ ਗਿਆਰਾਂ ਬਰੈਕਟ ਬੰਦ ਤੇ ਪੂਰੇ ਦਾ ਵਰਗ। ਇਹ ਘਟਾ ਘਟਾ ਦੋ ਜਮਾ ਹੋ ਜਾਏਗਾ, ਸੋ ਦੋ ਜਮਾ ਦੋ ਚਾਰ ਵਰਗ, ਘਟਾ ਘਟਾ ਜਮਾ ਹੋ ਜਾਏਗਾ, ਤਿੰਨ ਜਮਾ ਗਿਆਰਾਂ ਚੌਦਾਂ, ਸੋ ਚਾਰ ਚੌਕੇ ਸੋਲਾਂ ਤੇ ਚੌਦਾਂ ਗੁਣਾ ਚੌਦਾਂ ਇੱਕ ਸੌ ਛਿਆਨਵੇਂ। ਠੀਕ ਹੈ, ਚੌਦਾਂ ਦਾ ਵਰਗ ਛਿਆਨਵੇਂ, ਇੱਕ ਸੌ ਛਿਆਨਵੇਂ ਆ ਗਿਆ, ਜਿਹੜੇ ਜੋੜੇ ਤੇ ਆ ਗਿਆ ਦੋ ਸੌ ਬਾਰਾਂ। ਇਹਨੂੰ ਦੇ ਦਿੱਤਾ ਆਪਾਂ ਦੋ ਨੰਬਰ। ਅਤੇ ਦੂਰੀ ਏ ਸੀ ਬਰਾਬਰ ਜਿਹੜੀ ਹੈਗੀ ਹੈ ਉਹ ਇੱਕ ਘਟਾਓ ਬਰੈਕਟ ਪਾ ਕੇ ਘਟਾ ਦੋ ਬਰੈਕਟ ਕਲੋਜ਼ ਤੇ ਪੂਰੇ ਦਾ ਵਰਗ ਤੇ ਪੰਜ ਘਟਾਓ ਘਟਾ ਗਿਆਰਾਂ ਤੇ ਪੂਰੇ ਦਾ ਵਰਗ, ਘਟਾ ਘਟਾ ਦੋ ਜਮਾ ਹੋ ਗਿਆ, ਇੱਕ ਜਮਾ ਦੋ ਤਿੰਨ ਦਾ ਵਰਗ, ਘਟਾ ਘਟਾ ਜਮਾ ਹੋ ਗਿਆ, ਪੰਜ ਜਮਾ ਇੱਕ, ਪੰਜ ਜਮਾ ਗਿਆਰਾਂ ਸੋਲਾਂ, ਸੋਲਾਂ ਦਾ ਵਰਗ, ਤਿੰਨ ਦਾ ਵਰਗ ਨੌ, ਸੋਲਾਂ ਦਾ ਵਰਗ ਦੋ ਸੌ ਛਪੰਜਾ, ਜੋੜਿਆ ਤੇ ਦੋ ਸੌ ਪੈਂਹਠ। ਹੁਣ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ? ਦੋ ਸੌ ਪੈਂਹਠ। ਹੁਣ ਬੱਚਿਓ ਦੇਖੋ ਕਿ ਇਹ ਪੰਜ ਦਾ ਵਰਗਮੂਲ ਤੇ ਜਮਾ ਦੋ ਦਾ ਦੋ ਸੌ ਬਾਰਾਂ ਦਾ ਵਰਗਮੂਲ ਜੋੜ ਹੀ ਨਹੀਂ ਸਕਦੇ, ਕਿਉਂਕਿ ਇਹ ਇਹ ਪੂਰਨ ਵਰਗ ਦੀ ਸੰਖਿਆ ਨਹੀਂ ਹੈਗੀ, ਇਹ ਵੀ ਪੂਰਨ ਵਰਗ ਸੰਖਿਆ ਨਹੀਂ ਹੈਗੀ। ਸੋ ਪੰਜ ਦਾ ਵਰਗਮੂਲ ਜਮਾ ਦੋ ਸੌ ਬਾਰਾਂ ਦਾ ਵਰਗਮੂਲ ਇਹਨੂੰ ਇੱਦਾਂ ਹੀ ਲਿਖੋਏਗਾ, ਭਾਵ ਇਹਨੂੰ ਜੋੜ ਨਹੀਂ ਸਕਦੇ। ਤੇ ਜੋੜ ਕੇ ਵੀ ਦੇਖੋ ਤੁਸੀਂ ਆਉਂਦੇ ਇਹ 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 ਵੱਖਰੀ ਸਾਰੇ ਦੋ ਸੌ ਪੈਂਹਠ ਹੈਗਾ। ਸੋ ਇਹਦਾ ਮਤਲਬ ਕੀ ਹੈਗਾ ਕਿ ਇਹ ਜਿਹੜੀ ਵੱਡੀ ਸੰਖਿਆ ਹੈਗੀ ਏ, ਵੱਡੀ ਦੂਰੀ ਹੈਗੀ ਏ, ਇਹ ਦੋ ਛੋਟੀ ਦੂਰੀਆਂ ਦੇ ਜੋੜ ਦੇ ਬਰਾਬਰ ਨਹੀਂ ਹੈ। ਸੋ ਅਸੀਂ ਲਿਖਾਂਗੇ ਇੱਕ, ਦੋ ਅਤੇ ਤਿੰਨ ਤੋਂ ਅਸੀਂ ਦੇਖਦੇ ਹਾਂ ਕਿ ਏ ਸੀ, ਇਹ ਏ ਸੀ ਜਿਹੜਾ ਹੈ ਬਰਾਬਰ ਨਹੀਂ ਹੈ ਏ ਬੀ ਜਮਾ ਬੀ ਸੀ ਦੇ, ਬਰਾਬਰ ਨਹੀਂ ਹੈਗਾ। ਇਸ ਲਈ ਦਿੱਤੇ ਤਿੰਨ ਬਿੰਦੂ ਸਮਰੇਖੀ ਨਹੀਂ ਹਨ, ਕਿਉਂਕਿ ਬਰਾਬਰ ਨਹੀਂ ਹੈ, ਇਸ ਕਰਕੇ ਸਮਰੇਖੀ ਨਹੀਂ ਹਨ। ਆਓ ਹੁਣ ਅਗਲਾ ਸਵਾਲ ਦੇਖੀਏ।
ਅਗਲਾ ਸਵਾਲ ਹੈ, ਜਾਂਚ ਕਰੋ ਕਿ ਕੀ ਬਿੰਦੂ ਪੰਜ ਘਟਾਓ ਦੋ, ਛੇ ਚਾਰ ਅਤੇ ਸੱਤ ਘਟਾਓ ਦੋ ਇੱਕ ਸਮਦੋਭੁਜੀ ਤ੍ਰਿਭੁਜ ਦੇ ਸ਼ਿਖਰ ਹਨ। ਇਹ ਜਾਂਚ ਕਰਨੀ ਹੈ। ਤੇ ਬੱਚੋ, ਸਮਦੋਭੁਜੀ ਤ੍ਰਿਭੁਜ ਕਿਹੜਾ ਹੁੰਦਾ ਹੈ? ਜਿਹਦੀਆਂ ਦੋ ਭੁਜਾਵਾਂ ਬਰਾਬਰ ਹੁੰਦੀਆਂ ਹਨ। ਇਹਦਾ ਮਤਲਬ ਹੈ ਵੀ ਸ਼ਿਖਰਾਂ ਵਿਚਲੀ ਦੂਰੀਆਂ ਦੋ ਜਿਹੜੀਆਂ ਨੇ ਜੇ ਬਰਾਬਰ ਆ ਗਈਆਂ ਤੇ ਇਹ ਸਮਦੋਭੁਜੀ ਤ੍ਰਿਭੁਜ ਹੈ। ਸੋ ਮੰਨ ਲਓ ਕਿ ਬਿੰਦੂ A ਇਹ ਵਾਲਾ, B ਇਹ ਵਾਲਾ ਅਤੇ C ਇਹ ਵਾਲਾ ਹਨ, ਨਾਂ ਦੇ ਦਿੱਤੇ ਇਹਨਾਂ ਦੇ। ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ ਇਹ ਵਾਲੀਆਂ ਇਹ ਵਾਲੀਆਂ x one y one, x two y two ਵਿਚਕਾਰਲੀ ਦੂਰੀ ਲਈ ਸੂ ਦੂਰੀ ਸੂਤਰ ਬਰਾਬਰ ਇਹ ਹੈਗਾ। ਠੀਕ ਹੈ ਜੀ। ਸੋ ਤ੍ਰਿਭੁਜ ਦੇ ਸਮਦੋਭੁਜੀ ਹੋਣ ਲਈ ਸ਼ਿਖਰਾਂ ਵਿਚਕਾਰਲੀਆਂ ਦੋ ਦੂਰੀਆਂ ਬਰਾਬਰ ਹੋਣੀਆਂ ਲਾਜ਼ਮੀ ਹਨ। ਠੀਕ ਹੈ, ਆਓ ਦੇਖੀਏ ਹੁਣ। ਹੁਣ ਦੂਰੀ A B ਬਰਾਬਰ ਪੰਜ ਘਟਾ ਛੇ ਪੂਰੇ ਦਾ ਵਰਗ ਜਮਾ ਘਟਾ ਦੋ ਘਟਾ ਚਾਰ ਪੂਰੇ ਦਾ ਵਰਗ, ਪੰਜ ਚੋਂ ਛੇ ਗਿਆ ਘਟਾ ਇੱਕ, ਘਟਾ ਦੋ ਘਟਾ ਚਾਰ ਘਟਾ ਛੇ ਘਟਾ ਛੇ ਦਾ ਵਰਗ, ਘਟਾ ਇੱਕ ਦਾ ਵਰਗ ਹੋ ਗਿਆ ਇੱਕ, ਘਟਾ ਛੇ ਦਾ ਵਰਗ ਹੋ ਗਿਆ ਛੱਤੀ, ਇੱਕ ਜਮਾ ਛੱਤੀ ਬਰਾਬਰ ਆ ਗਿਆ ਸੈਂਤੀ ਦਾ ਵਰਗਮੂਲ। ਇਹਨੂੰ ਦੇਤਾ ਨੰਬਰ ਇੱਕ। ਦੂਰੀ B C ਛੇ ਘਟਾ ਸੱਤ ਪੂਰੇ ਦਾ ਵਰਗ ਜਮਾ ਚਾਰ ਘਟਾ ਘਟਾ ਦੋ ਬ੍ਰੈਕਟ ਵੱਡੇ ਦਾ ਵਰਗ, ਇਹ ਪੂਰੇ ਦਾ ਵਰਗ। ਸੋ ਛੇ ਘਟਾ ਸੱਤ ਘਟਾ ਇੱਕ ਘਟਾ ਘਟਾ ਦੋ ਘਟਾ ਘਟਾ ਜਮਾ ਹੋ ਜਾਏਗਾ, ਚਾਰ ਜਮਾ ਦੋ ਛੇ, ਛੇ ਦਾ ਵਰਗ, ਘਟਾ ਇੱਕ ਦਾ ਵਰਗ ਇੱਕ ਤੇ ਛੇ ਦਾ ਵਰਗ ਛੱਤੀ, ਇੱਕ ਜਮਾ ਛੱਤੀ ਸੈਂਤੀ। ਲਓ ਜੀ, ਇੱਥੋਂ ਪਤਾ ਲੱਗ ਹੀ ਗਿਆ, ਪਰ ਅਸੀਂ ਤੀਜਾ ਵੀ ਦੇਖ ਲੈਂਦੇ ਹਾਂ। ਸੋ ਦੂਰੀ A C ਬਰਾਬਰ ਪੰਜ ਘਟਾ ਸੱਤ ਪੂਰੇ ਦਾ ਵਰਗ ਘਟਾ ਦੋ ਦਾ ਵਰਗ ਹੋ ਗਿਆ, ਘਟਾ ਦੋ ਘਟਾ ਘਟਾ ਦੋ। ਸੋ ਬੱਚਿਓ ਘਟਾ ਘਟਾ ਜਮਾ ਹੋ ਜਾਏਗਾ, ਸੋ ਘਟਾ ਦੋ ਤੇ ਜਮਾ ਦੋ ਕਿੰਨਾ ਹੋ ਜਾਏਗਾ? ਸਿਫਰ। ਸੋ ਸਿਫਰ ਦਾ ਵਰਗ, ਘਟਾ ਦੋ ਦਾ ਵਰਗ ਹੋ ਗਿਆ ਚਾਰ, ਸੋ ਚਾਰ ਜਮਾ ਸਿਫਰ ਬਰਾਬਰ ਚਾਰ ਦਾ ਵਰਗਮੂਲ ਬਰਾਬਰ ਦੋ। ਸੋ ਇਹਨੂੰ ਤੇ ਛੱਡ ਹੀ ਦਿਓ, ਲੋੜ ਹੀ ਨਹੀਂ ਹੈਗੀ ਇਹਦੀ। ਸਾਨੂੰ ਇਹ ਦੋ ਚੀਜ਼ਾਂ ਦੋ ਭੁਜਾਵਾਂ ਬਰਾਬਰ ਆ ਗਈਆਂ ਨੇ। ਸੋ ਇੱਕ, ਦੋ ਅਤੇ ਤਿੰਨ ਤੋਂ ਅਸੀਂ ਦੇਖਦੇ ਹਾਂ ਕਿ A B ਬਰਾਬਰ B C, A B ਬਰਾਬਰ B C, ਸੈਂਤੀ ਵਰਗਮੂਲ ਸੈਂਤੀ ਵਰਗਮੂਲ। ਇਸ ਲਈ ਪੰਜ ਘਟਾ ਦੋ, ਛੇ ਚਾਰ ਅਤੇ ਸੱਤ ਘਟਾ ਦੋ ਇੱਕ ਸਮਦੋਭੁਜੀ ਤ੍ਰਿਭੁਜ ਦੇ ਸ਼ਿਖਰ ਹਨ। ਸੋ ਇਹ ਜਿਹੜੇ ਤਿੰਨ ਤਿੰਨ ਬਿੰਦੂ ਨੇ ਜਿਹੜੇ ਨੇ ਇਹ ਇਹ ਸਮਦੋਭੁਜੀ ਤ੍ਰਿਭੁਜ ਬਣਾਉਣਗੇ, ਇਹ ਸਮਦੋਭੁਜੀ ਤ੍ਰਿਭੁਜ ਦੇ ਸ਼ਿਖਰ ਹਨ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਗਲੇ ਦੋ ਸਵਾਲ ਤੀਜਾ ਤੇ ਚੌਥਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।